ਹਾਂਜੀ, ਕਿੱਦਾਂ ਫੇਰ? ਠੀਕ ਹੋ ਸਾਰੇ? ਆਓ, ਅੱਜ ਆਪਾਂ ਆਏ ਹਾਂ ਬੱਤੀ ਸੈਕਟਰ। ਆਜੋ ਦੇਖਦੇ ਹਾਂ ਇੱਥੇ ਦਾ ਮਾਹੌਲ ਕੀ ਹੈ। ਅੱਜ ਹੈਗਾ ਸੰਡੇ। ਆਓ ਆਪਾਂ ਮਿਲਦੇ ਹਾਂ ਫੇਰ, ਆਓ ਚਲੀਏ। ਓ ਵਾਓ ਜੀ ਵਾਓ, ਇੱਥੇ ਤਾਂ ਰੌਣਕਾਂ ਹੀ ਬਹੁਤ ਲੱਗੀਆਂ ਹੋਈਆਂ। ਹਾਂਜੀ, ਹੁਣ ਤੇ ਕੁੜੀਆਂ ਗਾਣਾ ਸੁਣਾਉਣਗੀਆਂ ਜੀ ਸਾਨੂੰ। ਆਪਾਂ ਸੁਣਦੇ ਹਾਂ ਜੀ ਕੁੜੀਆਂ ਦੇ ਕੋਲੋਂ ਗਾਣਾ, ਕਾਲੀ ਐਕਟਿਵਾ ਦਾ ਹੈਂਡਲ। ਆਓ ਜੀ, ਕੌਣ ਗਾਏਗਾ ਪਹਿਲਾਂ? ਬਣਾ ਲਓ ਸਰਕਲ, ਬਣਾ ਲਓ। ਹੈਲੋ, ਮਾਈਕ ਫੜ ਲਓ, ਮਾਈਕ ਮਾਈਕ।
ਫੜੋ ਮਾਈਕ।
ਚਲੋ।
ਦੋ ਬਹਿਨ ਜੀ ਮਾਈਕ।
ਉਹ ਤੁਸੀਂ ਫੜੋ ਹੋਰ ਜਿਹਨੇ
ਨਹੀਂ ਨਹੀਂ, ਅਸੀਂ ਵੀ ਤੁਹਾਡੇ ਨਾਲ ਗਾਵਾਂਗੇ, ਕੋਈ ਨਾ ਟੈਨਸ਼ਨ ਵਾਲੀ ਕੋਈ ਗੱਲ ਨਹੀਂ।
ਚੱਲੂਗਾ ਕਿੱਥੇ? ਚੱਲ ਗਾਣਾ।
ਦੇ ਦੇ, ਠੀਕ ਹੈ, ਗੇੜੇ ਮਾਰਦਾ ਸੇ ਸਟਾਰਟਿੰਗ करते ना।
ਗਾਓ।
ਰੈਡੀ? ਹਾਂਜੀ, ਬਸ ਇੱਦਾਂ ਵਿੱਚ ਫੜ ਲਓ, ਆਹ ਆਵਾਜ਼ ਆਏਗੀ।
ਸਾਰੇ ਪੈਰੇ ਪੜ ਲੈ, ਕੋਈ ਪਹਿਲੇ ਪੈਰਾ ਹਿੱਟ ਕਰ ਲਓ। ਮੇਰੇ ਪਿੰਡ ਦੇ, ਇੱਕ ਮਿੰਟ ਰੁਕ ਜਾ, ਲੇਡੀ ਸਟਾਰਟ ਕਰਿਓ। ਪਿੰਡ ਦੇ ਗੇੜੇ ਮਾਰਦਾ ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ, ਮੈਂ ਵੀ ਵੇਖਦੀ ਉਹਨੂੰ ਬੜਿਆ ਦਿਨਾਂ ਤੋਂ, ਉਹ ਵੀ ਵੇਖਦਾ ਫਿਰਦਾ ਨੀ, ਮੇਰੇ ਪਿੰਡ ਦੇ ਗੇੜੇ ਮਾਰਦਾ।
ਏ ਅੱਗੇ ਟੂਣ ਟਣ।
ਉਹ ਮੇਰੀ ਕਾਰ ਐਕਟਿਵਾ ਦਾ ਇੱਕ ਦਿਨ ਫੜ ਕੇ ਉਹ ਹੈਂਡਲ ਖੜ ਕੇ ਪਾਣੀ ਪਾਣੀ ਹੋ ਗਈ ਮੈਂ, ਭੱਟੂ ਹਾਂ ਕਰਵਾਉਂਦੇ ਅੜ ਕੇ, ਕਹਿੰਦਾ ਕੁੜਤੀ ਤੇਰੀ ਤੇ ਮੈਨੂੰ ਲਟਕਣ ਪਟਣੇ, ਦੂਜਾ ਲੱਕ ਦਾ ਕੋਲਰਾ ਗਿਰਦਾ ਨੀ, ਮੇਰੇ ਪਿੰਡ ਦੇ ਗੇੜੇ ਮਾਰਦਾ, ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ, ਮੈਂ ਵੀ ਵੇਖਦੀ ਉਹਨੂੰ ਬੜਿਆ ਦਿਨਾਂ ਤੋਂ, ਉਹ ਵੀ ਵੇਖਦਾ ਫਿਰਦਾ ਨੀ, ਮੇਰੇ ਪਿੰਡ ਦੇ ਗੇੜੇ ਮਾਰਦਾ।
ਏਦਾਂ ਵੀ।
ਬਸ।
ਬਹੁਤ ਹੀ ਵਧੀਆ ਲੱਗਿਆ ਜੀ ਇਹਨਾਂ ਦਾ ਗਾਣਾ ਸੁਣ ਕੇ, ਬੜੀ ਮਿੱਠੀ ਆਵਾਜ਼ ਹੈ ਕੁੜੀਆਂ ਦੀ। ਸੋ ਆਪਾਂ ਸਾਰਿਆਂ ਨੂੰ ਇੰਟਰੋਡਿਊਸ ਕਰਾਉਂਦੇ ਹਾਂ, ਸਾਰਿਆਂ ਦਾ ਨਾਮ ਬੋਲਦੇ ਹਾਂ। ਕੀ ਨਾਮ ਹੈ ਰਾਜੇ ਤੁਹਾਡਾ?
ਨਿਸ਼ੂ।
ਸੌਰੀ?
ਨਿਸ਼ੂ।
ਨੀਸ਼ੂ। ਸਟੱਡੀ ਕਰਦੇ ਹੋ, ਕੀ ਕਰਦੇ ਹੋ?
ਸਟੱਡੀ ਹੋ ਗਈ।
ਸਟੱਡੀ ਹੋ ਗਈ ਹੈ ਜੀ, ਬਹੁਤ ਵਧੀਆ ਲੱਗਿਆ। ਨੈਕਸਟ, ਕੀ ਨਾਮ ਹੈ ਰਾਜੇ?
ਪੂਜਾ।
ਪੂਜਾ, ਪੂਜਾ, ਓਏ ਹੋਏ। ਕਿਹੜੀ ਮੋਗੇ ਵਾਲੀ?
ਨਹੀਂ।
ਆਏ ਦੂਜੀ ਆ ਗਈ ਹੈ।
ਲੁਧਿਆਣੇ।
ਤੁਹਾਡਾ ਨਾਮ?
ਨੀਲੂ ਵਰਮਾ।
ਨੀਲੂ। ਲੈ, ਤੁਹਾਡਾ ਨਾਮ ਮੈਡਮ?
ਆਂਚਲ।
ਆਂਚਲ।
ਹਾਂਜੀ, ਇੱਥੋਂ ਹੀ।
ਕਿੱਥੋਂ ਤੋਂ? ਇੱਥੇ ਹੀ ਨੇ ਤੁਸੀਂ।
ਸੋਨੀਆ ਵਰਮਾ।
ਸੋਨੀਆ, ਸੋਨੀਆ ਵਰਮਾ।
ਵਰਮਾ।
ਲੈ, ਵਰਮਾ ਜੀ ਇਕੱਠੇ ਹੋਏ ਨੇ। ਮੇਰਾ ਨਾਮ ਵੀ ਰੋਹਿਤ ਵਰਮਾ ਆ।
ਰੂਬੀ ਵਰਮਾ।
ਇੰਦੂ ਵਰਮਾ, ਰੂਪੀ ਵਰਮਾ।
ਰੂਬੀ ਵਰਮਾ।
ਲੋ ਜੀ, ਵਰਮਾ ਵਰਮਾ ਸਾਰੇ ਇਕੱਠੇ ਹੋ ਗਏ ਨੇ ਜੀ। ਹੋਰ ਕਿਵੇਂ ਦਾ ਲੱਗਿਆ ਜੀ ਸਾਡੇ ਸਾਡੇ ਨਾਲ ਗਾ ਕੇ? ਵਧੀਆ ਫਰੈਂਕ ਹੋਇਆ। ਹੁਣ ਆਪਾਂ ਅੱਗੇ ਚੱਲਦੇ ਹਾਂ ਜੀ, ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਓਕੇ ਜੀ, thank you. ਤੁਸੀਂ ਫੰਕਸ਼ਨ ਤੋਂ ਆਏ ਹੋ ਵੈਸੇ?
ਨਾ।
ਤੁਸੀਂ ਫੰਕਸ਼ਨ ਤੋਂ ਆਏ ਹੋ? ਕਿਹੜੀ ਜਗ੍ਹਾ ਤੋਂ ਆਏ ਹੋ? ਆਏ ਹਾਏ, ਤੀਆਂ ਦਾ ਫੰਕਸ਼ਨ, ਓਏ ਹੋਏ। ਚਲੋ।
ਚੈਨਲ।